ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਬਹੁਤ ਹੀ ਖਾਸ ਗੱਲ ਕਰਨੀ ਹੈ, ਖਾਸ ਕਰਕੇ ਮੇਰੀਆਂ ਭੈਣਾਂ ਨਾਲ ਜਿਹੜੀਆਂ ਆਪਣੀਆਂ ਡੇਲੀ ਵੀਡੀਓ ਦੇਖਦੀਆਂ ਨੇਗੀਆਂ। ਆਪਾਂ ਸਟਿਚਿੰਗ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਸਿਲਾਈ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੱਥੇ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ ਜੀ, ਮੈਸੇਜ ਕਰਕੇ ਪੁੱਛ ਲਿਆ ਕਰੋ। ਜੇ ਤੁਸੀਂ ਆਪਣਾ ਬੁਟੀਕ ਖੋਲ੍ਹਣਾ ਚਾਹੁੰਦੇ ਹੋ ਜੀ, ਤਾਂ ਮੇਰੀ ਕੋਈ ਹੈਲਪ ਦੀ ਜ਼ਰੂਰਤ, ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ ਵੀ ਤੁਸੀਂ ਕਿਸ ਤਰ੍ਹਾਂ ਘਰ ਤੋਂ ਸਟਾਰਟ ਕਰਨਾ ਜਾਂ ਸ਼ੌਪ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਆਪਣਾ ਬੁਟੀਕ ਓਪਨ ਕਰਨਾਗਾ, ਕਿੰਨੇ ਖਰਚੇ ਵਿੱਚ ਹੋ ਜੂ ਘੱਟ ਤੋਂ ਘੱਟ, ਆਪਾਂ ਤੁਹਾਨੂੰ ਜ਼ਰੂਰ ਸਪੋਰਟ ਕਰਾਂਗੇ ਜੀ। ਤੇ ਤੁਸੀਂ ਜਦੋਂ ਮੈਸੇਜ ਕਰਦੇ ਹੋ ਨਾ, ਕਈ ਭੈਣਾਂ ਮੈਸੇਜ ਕਰਦੀਆਂ ਨੇ ਕਿ ਹਾਂਜੀ ਅਸੀਂ ਬੁਟੀਕ ਖੋਲ੍ਹਣਾ ਚਾਹੁੰਦੇ ਹਾਂ, ਤੁਸੀਂ ਆਪਦਾ ਨਾਮ ਦੱਸਿਆ ਕਰੋ ਜੀ ਤੇ ਆਪਣਾ ਐਡਰੈਸ ਵਗੈਰਾ ਦੱਸਿਆ ਕਰੋ ਵੀ ਤੁਸੀਂ ਕਿੰਨੇ ਕੁ ਬਜਟ 'ਚ ਆਪਣਾ ਬੁਟੀਕ ਖੋਲ੍ਹਣਾ ਚਾਹੁੰਦੇ ਹੋਗੇ, ਉਹ ਜ਼ਰੂਰ ਦੱਸਿਆ ਕਰੋ। ਤੇ ਜੇ ਕੋਈ ਤੁਸੀਂ ਜ਼ਿਆਦਾ ਹੀ ਜ਼ਰੂਰੀ ਗੱਲ ਕਰਨੀ ਹੁੰਦੀ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਆ ਕਰੋ ਤੇ ਜਾਂ ਮੈਨੂੰ ਫੋਨ ਕਰ ਸਕਦੇ ਹੋਗੇ। ਤੇ ਅੱਜ ਮੇਰੀਆਂ ਭੈਣਾਂ ਨਾਲ ਮੈਂ ਬਹੁਤ ਹੀ ਖਾਸ ਗੱਲ ਕਰਨੀ ਹੈ ਜੀ। ਤੇ ਕਈ ਵਾਰ ਆਪਾਂ ਤੁਹਾਡੇ ਨਾਲ ਸੂਟਾਂ ਦੀ ਵੀਡੀਓ ਸ਼ੇਅਰ ਕੀਤੀ ਹੈਗੀ ਤੇ ਆਪਾਂ ਸੂਟ ਸੇਲ ਕਰਦੇ ਹਾਂ ਜੀ। ਵੈਸੇ ਮੈਂ ਘਰ ਤੋਂ ਹੀ ਸੂਟ ਸੇਲ ਕਰਦੀ ਹੈਗੀ ਤੇ ਜ਼ਿਆਦਾ ਆਪਾਂ ਨਹੀਂ ਕਰਦੇ ਹੈਗੇਗੇ। ਜਿਸ ਤਰ੍ਹਾਂ ਮੇਰੇ ਕੋਲੇ ਕਸਟਮਰ ਆਉਂਦੇ ਨੇ ਸੂਟ ਸਿਲਾਈ ਕਰਨ ਨੂੰ, ਮੈਥੋਂ ਸੂਟ ਲੈ ਜਾਂਦੇ ਨੇ ਕਿ ਇੱਥੇ ਹੀ ਸਿਲਾਈ ਕਰਨੇ ਦੇ ਜਾਂਦੇ ਨੇਗੇ। ਤੇ ਪਰ ਆਪਾਂ ਔਨਲਾਈਨ ਕੰਮ ਨਹੀਂ ਕਰਦੇ। ਕਈ ਵਾਰ ਮੈਂ ਇੱਕ ਅੱਧੀ ਵਾਰ ਆਪਾਂ ਸੂਟ ਸੇਲ ਕਰਨ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ, ਵੀਡੀਓ ਪਾਈ ਹੈਗੀ। ਅੱਜ ਆਪਾਂ ਇਸੇ ਵਿਸ਼ੇ ਤੇ ਗੱਲ ਕਰਨੀ ਕਰਨੀ ਹੈ ਜੀ। ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਵੀ ਆਪਾਂ ਕਿਸ ਤਰ੍ਹਾਂ, ਮੈਂ ਤੁਹਾਡੀ ਸਲਾਹ ਲੈਣੀ ਹੈ ਅੱਜ ਵੀ ਆਪਾਂ ਕਿਸ ਤਰ੍ਹਾਂ ਕੰਮ ਸ਼ੁਰੂ ਕਰੀਏ। ਆਪਾਂ ਸੂਟਾਂ ਦਾ ਕੰਮ ਸ਼ੁਰੂ ਕਰਨ ਦੀ ਮੈਂ ਸਲਾਹ ਕੀਤੀ ਹੈ ਜੀ ਵੀ ਆਪਾਂ ਔਨਲਾਈਨ ਕੰਮ ਸ਼ੁਰੂ ਕਰੀਏ। ਤੁਸੀਂ ਮੈਨੂੰ ਜ਼ਰੂਰ ਸਪੋਰਟ ਕਰਿਓ, ਜ਼ਰੂਰ ਦੱਸਿਓ ਕਿ ਆਪਾਂ ਨੂੰ ਕੰਮ ਸ਼ੁਰੂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਕਿ ਆਪਾਂ ਡੇਲੀ ਵੀਅਰ 'ਚ ਆਪਾਂ ਵੀਅਰ ਕਰ ਸਕਦੇ ਆਂਗੇ, ਨਾਰਮਲ ਰੇਂਜ ਦੇ ਸੂਟ, ਹਰ ਇੱਕ ਬਜਟ ਦੇ ਰਹਿਣ ਵਾਲੇ ਸੂਟ ਤੇ ਆਪਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਤੁਸੀਂ ਮੈਨੂੰ ਦੱਸਿਓ ਜੀ, ਤੁਸੀਂ ਮੇਰੀ ਸਪੋਰਟ ਕਰੋਗੇ ਜਾਂ ਕਿਵੇਂ ਆਪਾਂ ਸ਼ੁਰੂ ਕਰੀਏ ਕੰਮ ਜਾਂ ਨਾ। ਮੇਰਾ ਡਬਲ ਮਾਈਂਡ ਹੋਇਆ ਪਿਆ, ਇੱਕ ਤਾਂ ਦਿਲ ਕਰਦਾ ਕਿ ਆਪਾਂ ਜਿੰਨਾ ਕੁ ਕੰਮ ਪਹਿਲਾਂ ਕਰਦੇ ਹਾਂ ਓਨਾ ਕੁ ਕਰੀਏ, ਇੱਕ ਜੀ ਕਰਦਾ ਵੀ ਆਪਾਂ ਔਨਲਾਈਨ ਕੰਮ ਕਰ ਲਈਏ। ਜੇ ਤੁਸੀਂ ਮੇਰਾ ਸਾਥ ਦਿਓਗੇ ਜੀ ਤਾਂ ਆਪਾਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਬਹੁਤ ਹੀ ਸਸਤੇ, ਬਹੁਤ ਹੀ ਘੱਟ ਰੇਟ ਵਿੱਚ ਲੈ ਕੇ ਆਵਾਂਗੇ। ਵੈਸੇ ਵਰਕ ਵਾਲਾ ਕੰਮ ਵੀ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਮੈਨੂੰ ਮਸ਼ੀਨ ਵਰਕ ਦਾ ਕੰਮ ਮੈਂ ਪਹਿਲਾਂ ਕਰਦੀ ਸੀ ਜੀ, ਤੇ ਜੇ ਤੁਸੀਂ ਉਹ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਕੇ ਦੇ ਦਾਂਗੇ। ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਓ ਜੀ, ਜ਼ਰੂਰ ਸਪੋਰਟ ਕਰਿਓ। ਪਤਾ ਕੀ ਆ, ਹਰ ਇੱਕ ਦੇਖੋ ਇਹ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਦੇਖ ਕੇ, ਕਿਸੇ ਨੂੰ ਜ਼ਰੂਰਤ ਹੁੰਦੀ ਹੈ ਜੀ, ਕੋਈ ਆਪਣਾ ਮਤਲਬ ਕਿ ਕਿਸੇ ਦਾ ਵਧੀਆ ਹੁੰਦਾ, ਕੋਈ ਟਾਈਮ ਪਾਸ ਲਈ ਕੰਮ ਕਰਦਾ ਹੁੰਦਾ ਗਾ ਤੇ ਕੋਈ ਆਪਣੀ ਜ਼ਰੂਰਤ ਲਈ ਕੰਮ ਕਰਦਾ ਹੁੰਦਾ ਗਾ। ਮੈਨੂੰ ਇਸ ਕੰਮ ਦੇ ਜਿੱਦਾਂ ਆਪਾਂ ਸਿਲਾਈ ਕਰਦੇ ਆਂਗੇ, ਕਿਉਂਕਿ ਜਿਹੜੀਆਂ ਭੈਣਾਂ ਘਰ ਤੋਂ ਲੈ ਕੇ ਜਾਂਦੀਆਂ ਨੇ ਜੀ, ਫਿਰ ਉਹ ਕਹਿ ਦਿੰਦੀਆਂ ਨੇ ਤੁਸੀਂ ਸੂਟ ਲੈ ਕੇ ਆਓ। ਤੇ ਇਸ ਕਰਕੇ ਮੇਰੀ ਸਲਾਹ ਗੀ ਵੀ ਥੋੜ੍ਹਾ ਬਹੁਤ ਕੰਮ ਆਪਾਂ ਇਸ ਤਰ੍ਹਾਂ ਸ਼ੁਰੂ ਕਰੀਏ, ਕਿਉਂਕਿ ਸਿਲਾਈ ਦਾ ਵੀ ਇਹ ਹੁੰਦਾ ਕਿ ਆਪਣਾ ਆਪਦਾ ਖਰਚਾ ਨਿਕਲ ਜਾਂਦਾ ਜੀ, ਬੱਚਿਆਂ ਦਾ ਖਰਚਾ ਨਿਕਲ ਜਾਂਦਾ, ਛੋਟੇ ਬਹੁਤ ਜਿਹੜੇ ਘਰ ਦੇ ਹੋਰ ਖਰਚੇ ਹੁੰਦੇ ਨੇ, ਜੇ ਆਪਾਂ ਕੰਮ ਕਰਦੇ ਹਾਂ ਤਾਂ ਉਹ ਆਪਣੇ ਆਸਾਨੀ ਨਾਲ ਖਰਚੇ ਨਿਕਲ ਜਾਂਦੇ ਨੇਗੇ।
ਇਸ ਕਰਕੇ ਆਪਾਂ ਇਹ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਸਪੋਰਟ ਕਰੋਗੇ ਜੀ, ਮੈਨੂੰ ਜ਼ਰੂਰ ਦੱਸਿਓ। ਕਈ ਵਾਰ ਅੱਗੇ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀਆਂ ਨੇ ਸੂਟਾਂ ਦੀਆਂ, ਪਰ ਕੋਈ ਜ਼ਿਆਦਾ ਉਹ ਨਹੀਂ ਹੈਗਾ, ਕਿਉਂਕਿ ਆਪਾਂ ਡੇਲੀ ਨਹੀਂ ਜੀ ਆਪਾਂ ਸੂਟਾਂ ਦੀ ਵੀਡੀਓ ਪਾਉਂਦੇ ਸੀ, ਇਸ ਕਰਕੇ ਹੋ ਜਾਂਦਾ। ਜਦੋਂ ਆਪਾਂ ਡੇਲੀ ਆਪਾਂ ਸੂਟਾਂ ਦੀ ਵੀਡੀਓ ਪਾਵਾਂਗੇ, ਤੁਹਾਨੂੰ ਪ੍ਰਾਈਸ ਪਤਾ ਲੱਗੂਗਾ, ਕੱਪੜਾ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦਾ ਹੁੰਦਾ ਗਾ, ਅਤੇ ਫਿਰ ਕੰਮ ਆਪਣਾ ਜ਼ਿਆਦਾ ਹੁੰਦਾ ਗਾ। ਅਤੇ ਕਿਉਂਕਿ ਆਪਾਂ ਕਦੇ ਕਦੇ ਸੂਟਾਂ ਦੀ ਵੀਡੀਓ ਪਾਉਂਦੇ ਹਾਂ, ਉਹਦੇ ਨਾਲ ਕੋਈ ਖਾਸ ਰਿਸਪੌਂਸ ਨਹੀਂ ਆਉਂਦਾ ਗਾ। ਅਤੇ ਹੁਣ ਮੈਂ ਮਨ ਬਣਾਇਆ ਗਾ ਵੀ ਆਪਾਂ ਸੂਟਾਂ ਦਾ ਕੰਮ ਸ਼ੁਰੂ ਕਰੀਏ ਜੀ। ਪਰ ਇਹ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਦੇਖ ਕੇ ਕਰਦੇ ਆਂਗੇ, ਕਿਉਂਕਿ ਮੈਂ ਪਹਿਲਾਂ ਵੀ ਕਰਦੀ ਸੀ। ਪਹਿਲਾਂ ਆਪਾਂ ਵੀਡੀਓ ਨਹੀਂ ਸ਼ੇਅਰ ਕਰਦੇ ਸੀ ਤੁਹਾਡੇ ਨਾਲ, ਘਰ ਤੋਂ ਹੀ ਕਰਦੇ ਆਂਗੇ। ਮੇਰੇ ਕੋਲ ਕੱਪੜੇ ਰੱਖੇ ਹੋਏ ਨੇਗੇ ਥੋੜ੍ਹੇ ਬਹੁਤ, ਜਿਸ ਤਰ੍ਹਾਂ ਪਾਰਟੀ ਵੇਅਰ ਵੀ ਨੇ ਅਤੇ ਜਿੱਦਾਂ ਘਰ ਪਾਉਣ ਵਾਲੇ ਵੀ ਨੇ ਥੋੜ੍ਹੇ ਬਹੁਤ, ਜਿਵੇਂ ਕੋਈ ਛੋਟੀ ਮੋਟੀ ਪਾਰਟੀ 'ਤੇ ਪਾਉਣ ਵਾਲੇ, ਇਸ ਤਰ੍ਹਾਂ ਦੇ ਸੂਟ ਰੱਖੇ ਹੋਏ ਨੇ। ਜ਼ਿਆਦਾ ਨਹੀਂ ਆਪਾਂ ਰੱਖੇ ਹੋਏਗੇ, ਜ਼ਿਆਦਾ ਬਜਟ 'ਚ ਨਹੀਂ ਹੈਗੇਗੇ। ਮਤਲਬ ਕਿ ਜਿੰਨਾ ਕੁ ਆਪਣਾ ਘਰ ਤੋਂ ਕੰਮ ਚੱਲਦਾ ਹੁੰਦਾ ਗਾ, ਉਨਾ ਕੁ ਹੀ ਆਪਾਂ ਰੱਖੇ ਨੇਗੇ, ਕਿਉਂਕਿ ਹੁਣ ਆਪਾਂ ਔਨਲਾਈਨ ਕੰਮ ਕਰਨਾ ਗਾ, ਇਸ ਲਈ ਆਪਾਂ ਨੂੰ ਡੇਲੀ ਵੀਡੀਓ ਵੀ ਸ਼ੇਅਰ ਕਰਨੀ ਪਊਗੀ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਨੂੰ ਬਜਟ 'ਚ ਮਾਲ ਵੀ ਲੈ ਕੇ ਆਉਣਾ ਪਊਗਾ ਜੀ, ਕੱਪੜੇ ਲੈ ਕੇ ਆਉਣਾ ਪਊਗਾ। ਇਸ ਕਰਕੇ ਮੈਂ ਤੁਹਾਡੇ ਨਾਲ ਸਲਾਹ ਕੀਤੀ ਹੈ, ਜੇ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਤੁਸੀਂ ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਓ ਜੀ, ਇਹ ਕੰਮ ਆਪਾਂ ਸ਼ੁਰੂ ਕਰੀਏ ਜਾਂ ਨਾ ਕਰੀਏ, ਕਿ ਆਪਾਂ ਤੁਹਾਡੇ ਨਾਲ ਸਿਰਫ ਸਿਲਾਈ ਵਾਲੀਆਂ ਹੀ, ਸਟਿਚਿੰਗ ਵਾਲੀਆਂ ਹੀ ਵੀਡੀਓ ਸ਼ੇਅਰ ਕਰੀਏ। ਤੁਸੀਂ ਮੈਨੂੰ ਜ਼ਰੂਰ ਸਲਾਹ ਦਿਓ ਜੀ ਅੱਜ, ਕਿਉਂਕਿ ਸਟਿਚਿੰਗ ਦਾ ਕੰਮ ਮੈਂ ਪਹਿਲਾਂ ਕਟਿੰਗ ਦਾ ਕਰ ਲਿਆ ਗਾ, ਬੱਚੇ ਹੈ ਨਹੀਂ ਸੀ ਘਰ, ਆਪਾਂ ਵੀਡੀਓ ਨਹੀਂ ਬਣਾਈ ਹੈਗੀ ਗੀ। ਅਤੇ ਮੈਂ ਕੱਲ੍ਹ ਵੀ ਸਲਾਹ ਕੀਤੀ ਸੀ ਕਿ ਆਪਾਂ ਤੁਹਾਡੇ ਨਾਲ ਜ਼ਰੂਰ ਗੱਲ ਕਰੀਏ, ਪਰ ਅੱਜ ਮੈਨੂੰ ਟਾਈਮ ਲੱਗਿਆ, ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂਗੇ। ਦੇਖੋ ਮੇਰੀਆਂ ਭੈਣਾਂ ਮੈਨੂੰ ਕੀ ਰਿਸਪੌਂਸ ਦਿੰਦੀਆਂ ਨੇਗੀਆਂ। ਜੇ ਤੁਹਾਡਾ ਰਿਸਪੌਂਸ ਵਧੀਆ ਹੋਇਆ ਜੀ, ਤਾਂ ਆਪਾਂ ਥੋੜ੍ਹੇ ਦਿਨਾਂ ਵਿੱਚ ਹੀ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ, ਜਿਸ ਤਰ੍ਹਾਂ ਦੇ ਵੀ ਤੁਸੀਂ ਕਹੋਗੇ। ਅਤੇ ਤੁਸੀਂ ਇਹ ਵੀ ਦੱਸਿਓ ਜੀ ਆਪਾਂ ਕਿੰਨੇ ਕੁ ਤੋਂ ਸਟਾਰਟ ਕੀ ਕਰੀਏ, ਕਿਉਂਕਿ ਦੇਖੋ ਆਪਾਂ ਤੁਹਾਡੇ ਬਜਟ ਦੇ ਹਿਸਾਬ ਨਾਲ ਵੀ ਚੱਲਣਾ, ਮੈਂ ਆਪਣਾ ਵੀ ਦੇਖ ਕੇ ਚੱਲਣਾ ਜੀ, ਆਪਾਂ ਵੀ ਕਿੰਨਾ ਕੁ ਆਪਾਂ ਕੱਪੜਾ ਲਿਆ ਸਕਦੇ ਆਂਗੇ, ਕਿੰਨਾ ਕੁ ਤੁਸੀਂ ਭੈਣਾਂ ਮੇਰੀਆਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਖਾਸ ਕਰਕੇ, ਵੀ ਉਹ ਕਿੰਨਾ ਕੁ ਆਪਾਂ ਨੂੰ ਸਪੋਰਟ ਕਰ ਸਕਦੀਆਂ ਨੇ, ਤੁਸੀਂ ਜ਼ਰੂਰ ਦੱਸਿਓ ਇਸ ਵਾਸਤੇ। ਅਤੇ ਚਲੋ ਠੀਕ ਹੈ ਜੀ, ਮੈਂ ਅੱਜ ਤੁਹਾਡੇ ਨਾਲ ਇਹੀ ਗੱਲ ਕਰਨੀ ਸੀਗੀ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ ਹੈਗੇ ਵੀਡੀਓ ਨੂੰ। ਅਤੇ ਅੱਜ ਵਾਲੀ ਵੀਡੀਓ ਨੂੰ ਵੀ ਤੁਸੀਂ ਸ਼ੇਅਰ ਕਰ ਦਿਓ ਜੀ। ਅਤੇ ਜੇ ਤੁਹਾਡੇ ਕੋਈ ਰਿਸ਼ਤੇਦਾਰ ਭੈਣ ਭਰਾ ਬਾਹਰ ਨੇਗੇ, ਉਹ ਉੱਥੇ ਵੀ ਬੈਠ ਕੇ ਆਪਾਂ ਤੋਂ ਕੱਪੜੇ ਬਣਵਾਉਣਾ ਚਾਹੁੰਦੇ ਨੇ, ਤਾਂ ਆਪਾਂ ਬਣਾ ਕੇ ਭੇਜ ਦਾਂਗੇ। ਪਲੀਜ਼ ਤੁਸੀਂ ਮੇਰੀ ਜ਼ਰੂਰ ਸਪੋਰਟ ਕਰਿਓ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।